ਉਹ ਗਾਂਧੀ ਦੀ ਮਾਂ ਹੀ ਚੰਦਰੀ ਨਿਕਲ ਗਈ। ਗਾਂਧੀ ਨੇ ਕੀ ਕੀਤਾ? ਗਾਂਧੀ ਕੀ ਹੈ, ਚੰਗਾ ਭਲਾ ਰੱਜਦਾ ਪੁੱਜਦਾ ਸੀਗਾ, ਚੰਗਾ ਭਲਾ ਪੈਸੇ ਕਮਾਉਂਦਾ ਸੀ, ਪਰ ਆਪਦੇ ਛੋਟੇ ਭੈਣ ਭਰਾਵਾਂ ਨੂੰ ਦੇਖ ਕੇ ਨਾ ਭੁੱਖੇ ਮਰਦੇ ਗਾਂਧੀ ਤੋਂ ਜਰ ਨਾ ਹੋਏ। ਉਹ ਫਿਰ ਆਪਦੀ ਮਾਂ ਦੇ ਗਲ ਪੈਂਦਾ, ਕਹਿੰਦਾ ਇਹਨਾਂ ਨੂੰ ਭੁੱਖੇ ਮਾਰਨਾ ਤੂੰ, ਮਾੜਾ ਮੋਟਾ ਇਹਦਾ ਹੱਲ ਕਰ ਦੇ, ਇਹਦਾ ਢਿੱਡ ਭਰ ਦੇ। ਤਾਂ ਫਿਰ ਮੂਹਰੋਂ ਮਾਂ ਨੇ ਕੀ ਕੀਤਾ? ਆਪਾਂ ਸਾਰੇ ਜਾਣਦੇ ਆ ਕਿ ਮਾਂ ਵੀ ਕਹਿੰਦੇ ਰੋਏ ਬਿਨਾਂ ਦੁੱਧ ਨਹੀਂ ਦਿੰਦੀ, ਪਰ ਇਹ ਕੈਸੀ ਮਾਂ ਯਾਰ ਜਿਹੜੀ ਦੁੱਧ ਦੀ ਥਾਂ ਤੇ ਆਪਦੇ ਧੀਆਂ ਪੁੱਤਾਂ ਦੇ ਗੋਲੀਆਂ ਮਾਰਦੀ ਆ ਤੇ ਗਾਂਧੀ ਨੂੰ ਫੜ ਕੇ ਕੀ ਆ ਅੰਦਰ ਤਾੜ ਦਿੰਦੀ ਆ। ਛੋਟੇ ਹੁੰਦੇ ਆ ਤੁਸੀਂ ਵੀ ਆਪਦੀ ਮਾਂ ਨਾਲ ਹਿੰਡ ਕਰਦੇ ਰਹੋਗੇ, ਮਾਵਾਂ ਝਿੜਕਦੀਆਂ ਵੀ ਹੈਗੀਆਂ, ਫੜ ਕੇ ਕਈ ਵਾਰੀ ਕੀ ਆ ਅੰਦਰ ਕਮਰੇ 'ਚ ਵੀ ਬੰਦ ਕਰ ਦਿੰਦੀਆਂ, ਪਰ ਮੁੜ ਕੇ ਦਿਲ ਪਿਘਲ ਜਾਂਦਾ ਵੀ ਰੋਂਦਾ ਸੀ ਜਵਾਕ, ਮੰਗਦਾ ਸੀ, ਤਾਂ ਮਾਵਾਂ ਫਿਰ ਕੀ ਆ ਦੇ ਦਿੰਦੀਆਂ। ਪਰ ਇਹ ਮਾਂ ਨਹੀਂ, ਇਹ ਡੈਣ ਆ। ਤੇ ਮੈਂ ਕਿਹੜੀ ਮਾਂ ਦੀ ਗੱਲ ਕਰਦਾ? ਸਰਕਾਰ ਦੀ ਗੱਲ ਕਰਦਾ। ਸਰਕਾਰ ਮਾਂ ਹੁੰਦੀ ਆ ਲੋਕਤੰਤਰ 'ਚ। ਤੇ ਅੱਜ ਦੇ ਗਾਂਧੀ ਦਾ ਕਸੂਰ ਕੀ ਆ? ਪਹਿਲੀ ਗੱਲ ਤਾਂ ਉਹ ਕੀ ਆ, ਜੈ ਹਿੰਦ ਜੈ ਭਾਰਤ ਦਾ ਨਾਅਰਾ ਲਾਉਂਦਾ, ਤੇ ਦੂਜਾ ਉਹ ਸਵਦੇਸ਼ੀ ਚੀਜ਼ਾਂ ਨੂੰ ਵਰਤਣ ਨੂੰ ਕਹਿੰਦਾ ਉਸ ਗਾਂਧੀ ਵਾਂਗੂ। ਤੀਜਾ ਉਹਦਾ ਵਾਹ ਕੀ ਆ, ਕੱਟੜ ਹਿੰਦੂਆਂ ਨਾਲ ਪੈ ਗਿਆ, ਗੋਡਸੇ ਨਾਲ ਪੈ ਗਿਆ, ਜਿਹੜੇ ਨੇ ਗੋਲੀ ਮਾਰੀ ਸੀ ਗਾਂਧੀ ਦੇ। ਤੇ ਅਗਲਾ ਅੱਜ ਦਾ ਗਾਂਧੀ ਫੇਰ ਸ਼ਾਂਤੀ ਦੀ ਅਪੀਲ ਕਰੀ ਜਾਂਦਾ, ਪਰ ਇੱਕ ਫਰਕ ਆ ਵੀ ਅੱਜ ਦਾ ਗਾਂਧੀ ਉਸ ਗਾਂਧੀ ਵਾਂਗੂ ਰਲ ਕੇ ਨਹੀਂ ਖੇਡਦਾ। ਆ ਜਨਮ ਦਿਹਾੜਾ ਅੱਜ ਆਪਾਂ ਉਹਨੂੰ ਕਾਹਨੂੰ ਮਾੜਾ ਕਹਿਣਾ, ਮੈਂ ਤਾਂ ਅੱਜ ਦੇ ਕੀ ਆ ਗਾਂਧੀ ਦੀ ਗੱਲ ਕਰਦਾ, ਜਿਹੜਾ ਵਿਚਾਰਾ ਆ ਸੋਨਮ ਵਾਂਗਚੁਕ ਆ, ਜਿਹੜਾ ਆਪਦੇ ਛੋਟੇ ਭੈਣ ਭਰਾਵਾਂ ਖਾਤਰ ਆਵਾਜ਼ ਚੱਕਦਾ, ਚੰਗਾ ਭਲਾ ਟੌਪ ਦਾ ਇੰਜੀਨੀਅਰ ਆ, ਜਿਹਨੂੰ ਪੰਦਰਾਂ ਪੰਦਰਾਂ ਅਵਾਰਡ ਮਿਲਿਆ, ਰਮਨ ਮੈਗਾਸੇਸੇ ਅਵਾਰਡ ਮਿਲਿਆ, ਰੋਲੈਕਸ ਅਵਾਰਡ ਮਿਲਿਆ, ਤੇ ਹੋਰ ਕੀ ਆ ਕਿੱਡੇ ਕਿੱਡੇ ਅਵਾਰਡ ਮਿਲਿਆ, ਡਾਕਟਰੇਟ ਦੀਆਂ ਡਿਗਰੀਆਂ ਦਿੱਤੀਆਂ ਬਾਹਰਲਿਆਂ ਨੇ, ਤੇ ਅੱਜ ਇਹ ਅੱਤਵਾਦੀ ਬਣਾਤਾ, ਕਿਉਂਕਿ ਇਹਦੀ ਮਾਂ ਕੀ ਆ।